ਕਿਤ ਨਹੀਂ ਰੁਕਈਆਂ ਲੁੱਟ ਖੋਦਿਆਂ ਵਾਰਦਾ ਤਾਂ ਰੋਜ਼ ਦੀ ਤਰ੍ਹਾਂ ਇੱਕ ਆੜਤੀ ਸਵੇਰੇ ਤੜਕੇ ਹੀ 4 ਵਜੇ ਮੰਡੀ ਵਿੱਚ ਕੰਮ ਲਈ ਜਾ ਰਿਹਾ ਸੀ ਸਾਹਮਣੇ ਤੋਂ ਮੋਟਰਸਾਈਕਲ ਤੇ ਤਿੰਨ ਨਕਾਬ ਪੋਛ ਲੁਟੇਰਿਆਂ ਵੱਲੋਂ ਹਮਲਾ ਕਰ ਗੰਡਾਸੀਆਂ ਦਿਖਾ ਕੇ ਆੜਤੀ ਤੋਂ ਐਕਟਿਵਾ ਲੁੱਟ ਕੇ ਲੈ ਗਏ ਅਤੇ ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਨਾਲ ਗਿਆਨ ਸਿੰਘ ਸਬਜੀ ਮੰਡੀ ਆੜਤੀ ਅਜੀਪੁਰ ਬਾਜ਼ਾਰ ਦੇ ਬੰਗੜਦੇ ਆ ਮੰਦੀ ਵਾਸਤੇ ਸਪੈਸ਼ਲ ਸਿਕਿਉਰਿਟੀ ਦਿੱਤੀ ਜਾ ਰਹੀ ਹੈ ਇਸ ਤੋਂ ਪਹਿਲਾਂ ਵੀ ਬਿੱਟਲਜ਼ਾਰ ਦੇ ਨੋਟਿਸ ਆਇਆ ਗਿਆ ਸੀ ਇਹ ਮੰਦਿਰ ਮੰਡੀ ਦੇ ਵਿੱਚ ਵਪਾਰਕਾਂ ਹੋ ਰਹੀਆਂ ਨੇ ਉਹਨਾਂ ਨੇ ਪੀਸੀਆਰਲੇ ਵੀ ਡਿਊਟੀ ਵੀ ਲਾਇਆ ਸੀ ਉਹ ਵੀ ਦੋ ਚਾਰ ਦਿਨਾਂ ਤੋਂ ਬਾਅਦ ਹਟ ਗਏ ਨੇ ਇਹ ਵਾਰਦਾਤਾਂ ਦਿਨ ਬਹਿਜਨ ਘੱਟ ਰਹੀਆਂ ਨੇ ਅਸੀਂ ਤਾਂ ਅਪੀਲ ਕਰਦੇ ਆਂ ਵੀ ਆਰਤੀਆਂ ਦੀ ਜਿਹੜੀ ਲਾਇਰ ਭਰਾਵਾਂ ਦੀ ਫੜੀਆ ਲਿਆ ਦੀ ਸੌਂਤੀ ਹੋਏ ਇਹ ਕਾਰੋਬਾਰ ਸਦੋਰੇ 3-4 ਵਜੇ ਸ਼ੁਰੂ ਹੁੰਦਾ ਤਾਂ ਕਿ ਹਰ ਵੇਕਰ ਹੋ ਨਿਕਲਦਾ ਜੇ ਇੰਨੀ ਜਨਨ ਨੂੰ ਵਸਤਾ ਚਰਮਰਾ ਗਈ ਹੈ ਇਹਦੇ ਵਾਸਤੇ ਪ੍ਰਸ਼ਾਸਨ ਲੋਕ ਗਾਰ ਕਰਨੀ ਚਾਹੀਦੀ ਜਿੱਕੀ ਨਾ ਜ ਆਪਣਾ ਮੇਰਾ ਨਾਮ ਰਜਿੰਦਰ ਕੁਮਾਰ ਆ ਅੱਜ ਕੀ ਵਾਰਦਾਤ ਹੋਈ ਦੋਣ ਸਵੇਰੇ 4:00 ਸੀ ਕਰ ਤੋਂ ਆ ਰਹੇ ਸੀ ਮੰਡੀ ਦੇ ਗੇਟ ਦੇ ਬਾਹਰ ਹੀ ਤਿੰਨ ਸਰਦਾਰ ਆਏ ਮੂੰਹ ਤੇ ਪੰਨਾ ਬੰਨਿਆ ਆਇਆ ਸੀ ਪਹਿਲਾ ਜ ਹੱਥਾਂ 'ਚ ਉਹਨਾਂ ਨੇ ਗੰਡਾਸੇ ਚੱਕੇ ਆ ਤਲਵਾਰਾਂ ਚੱਕੇ ਵੀ ਆ ਕੇ ਮੈਨੂੰ ਉਹਨਾਂ ਨੇ ਅੰਤ ਸਾਰੇ ਉਹਨਾਂ ਨੇ ਪਹਿਲਾ ਐਕਟਿਵਾ ਨੂੰ ਟੱਕਰ ਮਾਰਿਆ ਐਕਟਿਵਾ ਥੱਲੇ ਗੇਰ ਕੇ ਨਾ ਫਿਰੇ ਮੇਰੇ ਬਾਪੇ ਬਾਪੇ ਦੇ ਮਾਰਿਆ ਤੇ ਸਾਰਾ ਖੂਨ ਵਗਾਰਾ ਲਗਿਆ ਪਿਆ ਤੇ ਕੀ ਕਹਿੰਦੇ ਉਸ ਤੋਂ ਤੇ ਉਸ ਤੋਂ ਬਾਅਦ ਐਕਟਿਵਾ ਵਗਾਰਾ ਲੈ ਕੇ ਨੱਠ ਗਏ ਨੇ ਤੇ ਤਕਰੀਬਨ ਇਸ ਵੇਰੇ 4 ਵਜੇ ਦੀ ਗੱਲ ਹੈ ਕੀ ਫਰਮ ਦਾ ਨਾਮ ਹੈ ਤੁਹਾਡੀ ਚੰਨੂ ਲਾਲ ਐਂਡ ਕੰਪਨੀ ਬਹਿ ਕਿਨੇ ਲੈ ਕੇ ਗਏ ਪੈਸਾ ਕੁੰ ਨਹੀਂ ਲੈ ਕੇ ਸਿਰਫ ਐਕਟਿਵਾ ਵਗਾਰਾ ਲੈ ਕੇ ਗਏ ਨੇ ਕੋਈ ਉਹਨਾਂ ਨੂੰ ਸਾਥ ਸੀਗਾ ਪਹਿਲੇ ਉਹ ਖੜੇ ਸੀ ਕੀ ਜੀ ਨਹੀਂ ਸਾਮੇ ਤਾਂ ਹੀ ਆ ਗਏ ਸੀ ਇੱਕਦਮ ਸਾਮਣੇ ਦੇ ਇਕਦਮ ਬ੍ਰਦਰ ਬ੍ਰਦਰ ਖਣਿਆ ਨਾਲ ਬ੍ਰਦਰ ਵੀ ਨਾਲ ਸੀ ਤੇ ਫਿਰ ਅਸੀਂ ਸ਼ੋਰ ਮਚਾਇਆ ਪੜੋਸੀ ਵੀ ਉੱਠ ਕੇ ਆਨੇ ਇੰਨੇ ਚੋਂ ਨਾਠ ਗਏ ਕਿੱਥੇ ਜੋੜ ਲੱਗਿਆ ਤੁਹਾਨੂੰ ਕੋਈ ਨੱਕ ਤੇ ਲੱਗੀ ਸੀ ਤੇ ਹੋਟ ਵਗਾਰਾ ਕੱਟਿਆ ਪਿਆ ਹੋਟ ਤੇ ਲੱਗੀ ਆ ਸੱਟ ਸੁਪਰੀਦਾਨ ਜੀ ਕੀ ਨਾਮ ਆਪਣਾ ਰਮੇਸ਼ ਕੁਮਾਰ ਬੌਲਾ ਜੀ ਬੌਲਾ ਜੀ ਤੁਸੀਂ ਮੰਡੀ ਚ ਬੜੇ ਟਾਈਮ ਤੋਂ ਕੰਮ ਕਰਦੇ ਪਏ ਹੋ ਇਸ ਤਿੱਕੇ ਦੀ ਵਾਰਦਾਤਾ ਹੋਣ ਲੱਗ ਗਈ ਪਿਛਲੇ ਸਾਲ ਵੀ ਹੋਈਆਂ ਸੀ ਹੁਣ ਫੇਰ ਅਜੇ ਸਰਦੀਆਂ ਨਹੀਂ ਆਈਆਂ ਤੇ ਹੋਣ ਲੱਗ ਗਈ ਕੀ ਕਹਿਣਾ ਦਿੰਦੇ ਰਮੇਸ਼ ਜੀ ਵਾਰਦਾਤਾ ਦਾ ਕਈ ਸਾਲਾਂ ਤੋਂ ਚਲਦੀਆਂ ਛੋਟੇ-ਜੋਟੇ ਜਿਹੜੇ ਰੇਡੀ ਵਾਲੇ ਆਜਾ ਰਹੇ ਆ ਕਿਸੇ ਕੋਲ 10000 ਰੁਪਏ ਕੋਲ 15000 ਰੁਪਏ 20000 ਰੁਪਏ ਆ ਜਿਹੜਾ ਜਿਹੜਾ ਇਹ ਚੀਕਲਾ ਹੁੰਦਾ ਕਾਫੀ ਟਾਈਮ ਤੋਂ ਆਰ.ਸੀ. ਐਸੋਸੀਏਸ਼ਨ ਨੇ ਕਿੰਨੇ ਟਾਈਮ ਤੋਂ ਰੋਲਾ ਪਾਇਆ ਐਨਾ ਰੋਲਾ ਪਾਇਆ ਵੀ ਇਹ ਮੰਡੀ ਜਿਹੜੀ ਹੈ ਹਜ਼ਾਰਾਂ ਲੱਖਾਂ ਲੋਕਾਂ ਨਾਲ ਜੁੜੀ ਹੋਈ ਹੈ ਪੂਰਾ ਰਾਜ ਪੂਰਾ ਇਸ ਮੰਡੀ ਨਾਲ ਜੁੜਿਆ ਹੋਇਆ ਅੱਜ ਆਰ.ਡੀ.ਆਰ ਵਾਲਾ ਵਰਦਤਾ ਉੱਗਿਆ ਰੇਡੀਆ ਵਾਲਾ ਵਰਦਤਾ ਉੱਗਿਆ ਮੰਡੀ ਕੋਲ ਆਇਆ ਸਵੇਰੇ ਜ਼ਿੰਮੇਦਾਰ ਮਾਲ ਲਿਆਂਦੇ ਉਹਦਾ ਹੁੰਦਾ ਵੀ ਮੇਰਾ ਤਿੰਨ-ਚਾਰ ਵਜੇ ਮਾਲ ਵਿਕ ਜਾਵੇ ਤੇ ਮੈਂ ਆਪਣੇ ਘਰ ਚਲਾ ਜਾਵਾਂ ਅੱਜ ਇਹ ਪੁਜੀਸ਼ਨ ਹੈ ਸ੍ਰੀ ਆਮ ਜਿਹੜੇ ਆ ਆਰਤੀ ਲੁੱਟੇ ਜਾ ਰਹੇ ਆ ਰੇੜੀ ਵਾਲਾ ਲੁੱਟਿਆ ਜਾ ਰਿਹਾ ਫੜੀ ਵਾਲਾ ਲੁੱਟਿਆ ਜਾ ਰਿਹਾ ਅਸੀਂ ਬਾਰ ਬਾਰ ਪ੍ਰਸ਼ਾਸਨ ਨੂੰ ਪੇਸ਼ ਕੀਤੀ ਹੈ ਕਿ ਜੜੀ ਪੁਛਪੈਲ ਹੋ ਰਹੀ ਹੈ ਤੇ ਰਾਜਪੁਰੇ ਦੇ ਵਿੱਚ ਅੱਜ 2000 ਬੰਦਾ ਬਈ 25000 ਬੰਦਾ ਕੋਸ਼ੂਕਿਆ ਬਗਲਾ ਉਹਨਾਂ ਦੇ ਹਜ਼ਾਰ ਖਰਚਾ ਕੋਣ ਚਾਹੀਦਾ ਉਹਨਾਂ ਦਾ ਜਿਹੜਾ ਹੈ ਡਾਟਾ ਚਾ ਕੋਲਾ ਚਾਹੀਦਾ ਉਹਦਾ ਹੋਣਾ ਚਾਹੀਦਾ ਵੀ ਇਹ ਰਾਜਪੁਰੇ ਦਾ ਵਾਸੀ ਹੈ ਇਹ ਜੜੀਆਂ ਵਾਰਦਾਤਾ ਇਹ ਉੱਥੋਂ ਹੁੰਦੀ ਆ ਅੱਜ ਆਰਤੀ ਆ ਰਹੇ ਆ ਮਸਜਿਦ ਆ ਲਾ ਰਹੇ ਆ 50000 40000 30000 ਹਰ ਆਰਤੀ ਦੇ ਜੇ ਵਿੱਚ ਹੁੰਦਾ ਕਿਉਂ ਉਹਨਾਂ ਦੀਆਂ ਇਮਾਰਤ ਤੇ ਵਾਪਰ ਵਪਾਰੀ ਨੂੰ ਪੈਸੇ ਦੇਣੇ ਹੁੰਦੇ ਆ ਤੇ ਅਸੀਂ ਤਾਂ ਇਹ ਅਪੀਲ ਕਰਾਂਗੇ ਵੀ ਜਿਹੜੀ ਇਹ ਸ਼ੁਰੂਆਤ ਹੋ ਚੁੱਕੀ ਆ ਤੇ ਜਿਹੜੇ ਅੱਜ ਦਾ 10 ਦੀ 50 ਸੀ ਜਿਹੜੇ ਹੈ ਅਸੀਂ ਪਲੱਸ ਨੂੰ ਜਿਹੜਾ ਹੈ ਬਿਆਨ ਦੇ ਰਿਹਾ ਇਹ ਵਾਰਦਾਤਾ ਜਿਹੜੀ ਹੈ ਨਾ ਇਹੋ ਤੇ ਪ੍ਰਸ਼ਾਸਨ ਨੇ ਕੰਟਰੋਲ ਪਾਇਆ ਤੇ ਆਰਤੀ ਜਦੋਂ ਮੇਲ ਤੇ ਆ ਪੂਰੀ ਮੰਡੀ ਬੰਦ ਕਰ ਤੇ ਜਿਹੜੇ ਹੈ ਜਵਾਮਾਂ ਦੇ ਇਤਾਰਤੀ ਨੇ ਸੁਣਾ ਮਰਨਾ ਕਿਸੇ ਰੇੜੀ ਵਾਲੇ ਨੂੰ ਮਰਨਾ ਰੇੜੀ ਤੇ ਆਰਤੀ ਦਾ ਕਾਹਦਾ ਸਮਾਨ ਤੋਂ ਪੁਣਿਆ ਆ ਜਿਹੜਾ ਹੈ ਰੇਡੀ ਅਲਾਲ ਦਾ ਤੇ ਸਾਰੇ ਚਾਰ ਸਾਡੇ ਤੇ ਲੋਈਏ ਗਰਵੰਦ ਇਹ ਨਮਾਇਬ ਦੰਦਾ ਚੱਲੂ ਹੋ ਗਿਆ ਵੀ ਪੈਸੇ ਲੁੱਟੋ ਸੋਖਾ ਕੰਮ ਹੈ ਪਹਿਲੇ ਚੈਨ ਲੁਕਿਆ ਜਾਂਦੀ ਸੀ ਮੰਦਰਾ ਲੁਕਿਆ ਜਾਂਦੀ ਸੀ ਕਾਂ ਤੇ ਲੁਕੇ ਜਾਂਦੇ ਸੀ ਹੁਣ ਆਦਮੀਾਂ ਦੇ ਜੇਬਾ ਗੱਡੀ ਜਾਂਦੀਆਂ ਉਹਨਾਂ ਵੀ ਸਕੂਟਰਾਂ ਚੋਰੀਆਂ ਹੋ ਰਿਆ ਉਹਨਾਂ ਦੇ ਮੋਟਰਸਾਈਕਲ ਚੋਰੀ ਹੋ ਰਿਆ ਉਹ ਗੱਡੀਆਂ ਚੋਰੀ ਹੋ ਰਹੀਆਂ ਤੇ ਸਾਡੀ ਅਰਜ਼ੀ ਦੀ ਇੱਕ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਰਾਜਨੀਤੀ ਰੋਕਾ ਨੂੰ ਵੀ ਇਹੋ ਜੇ ਉਤੇ ਅਮਲ ਕਰੋ ਜਿਹੜੇ ਹਜ਼ਾਰਾਂ ਬੰਦੇ ਇਸ ਮੰਡੀ ਦੇ ਨਾਲ ਜੁੜੇ ਹੋਏ ਆ ਨੇ ਨਹੀਂ ਤਾਂ ਇਹ ਮੰਡੀ ਦੀ ਜਿਹੜੀ ਹੈ ਹੜਤਾਲ ਫਿਰ ਹੋਊਗੀ ਇਹ ਬੜੇ ਹਜ਼ਾਰਾਂ ਬੰਦਿਆਂ ਨੂੰ ਜਿਹੜਾ ਹੈ ਬੜਾ ਇਹ ਉੱਠਾ ਹੋ ਜਾਣਾ ਤੇ ਅਸੀਂ ਉਹਨਾਂ ਦੇ ਵਾਸਤੇ ਖੜੇ ਆ ਆਰਟੀ ਅਸੋਸੀਏਸ਼ਨ ਸਾਡੀ ਅਤੇ ਅਸੀਂ ਉਸ ਰੇਡੀਆਲੋਜੀ ਨੂੰ ਸਪੋਰਟ ਦੇ ਖੜੇ ਆ ਉਸ ਫੜੀ ਵਾਲੇ ਨੂੰ ਸਪੋਰਟ ਦੇ ਖੜੇ ਆ ਮੇਰੇ ਤਰ੍ਹਾਂ ਇੱਕ ਬੰਤੀ ਆ ਥੈਂਕ ਯੂ